ਸਤਿਕਾਰਯੋਗ ਸਾਧ ਸੰਗਤ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ japparyog ਆਰੰਭ ਹੋਏ ਨੇ, ਜੋ ਸ੍ਰੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦੇ ਦਰਸ਼ਨਾਂ ਨਿਮਿਤ ਇਹ japparyog ਜਿਹੜੇ ਨੇ ਆਰੰਭ ਹੋਏ ਨੇ। ਹਰ ਸਾਲ ਦੀ ਤਰ੍ਹਾਂ ਸੰਗਤਾਂ ਨੇ ਹੁੰਮ ਹੁਮਾ ਕੇ ਚੜ੍ਹਦੀ ਕਲਾ ਦੇ ਵਿੱਚ ਇਹਨਾਂ ਜਪ ਪ੍ਰਯੋਗਾਂ ਦੇ ਵਿੱਚ ਹਿੱਸਾ ਲਿਆ ਹੈ। ਛੋਟੇ ਬੱਚਿਆਂ ਤੋਂ ਲੈ ਕੇ ਬਿਰਧਾਂ ਤੱਕ ਹਰ ਮਾਈ ਭਾਈ ਸਾਰਿਆਂ ਦੇ ਅੰਦਰ ਉਤਸ਼ਾਹ ਹੈ japparyog ਨੂੰ ਲੈ ਕੇ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ japparyog, ਨਾਮ ਸਿਮਰਨ, ਗੁਰਬਾਣੀ ਦਾ ਪਾਠ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦੇ ਦਰਸ਼ਨਾਂ ਨਿਮਿਤ ਸੰਗਤਾਂ ਕਰ ਰਹੀਆਂ ਨੇ। ਮੈਂ ਕਿਸੇ ਸੰਤ ਸਾਧੂ ਦੀ ਵੀਡੀਓ ਸੁਣ ਰਿਹਾ ਸਾਂ ਤੇ ਉਹਨਾਂ ਦਾ ਵਿਚਾਰ ਇੱਕ ਮੈਨੂੰ ਬੜਾ ਵਧੀਆ ਲੱਗਿਆ ਤੇ ਮੇਰੇ ਮਨ ਦੇ ਵਿੱਚ ਵਿਚਾਰ ਆਇਆ ਕਿ ਮੈਂ ਤੁਹਾਡੇ ਸਾਰਿਆਂ ਦੇ ਨਾਲ ਉਹ ਸਾਂਝਾ ਕਰਾਂ। ਗੈਰ ਨਾਮਧਾਰੀ ਸਮਾਜ ਦੇ ਉਹ ਸਾਧੂ ਸਨ ਜਿਨ੍ਹਾਂ ਦਾ ਇਹ ਵਿਚਾਰ ਆ। ਉਹ ਦੱਸਦੇ ਸਨ ਕਿ ਕਈ ਵਾਰ ਆਪਾਂ ਜਦੋਂ ਸਵੇਰੇ ਉੱਠ ਕੇ ਨਾਮ ਸਿਮਰਨ ਕਰਦੇ ਹਾਂ, ਕੋਈ ਦੋ ਵਜੇ ਉੱਠਦਾ ਹੈ, ਕੋਈ ਇੱਕ ਵਜੇ, ਕੋਈ ਬਾਰਾਂ ਵਜੇ, ਕੋਈ ਢਾਈ ਵਜੇ ਉੱਠ ਕੇ ਬੈਠਦਾ ਹੈ, ਕੋਈ ਤਿੰਨ ਵਜੇ ਬੈਠਦਾ ਹੈ, ਕੋਈ ਚਾਰ ਵਜੇ ਬੈਠਦਾ ਹੈ। ਇਸ਼ਨਾਨ ਪਾਣੀ ਕਰਕੇ ਆਪਾਂ ਆਪਣੀ ਨੀਂਦ ਦਾ ਤਿਆਗ ਕਰਕੇ ਸਾਰੇ ਜਾਣੇ ਨਾਮ ਸਿਮਰਨ ਦੇ ਵਿੱਚ ਜੁੜਦੇ ਹਾਂ, ਬੈਠਦੇ ਹਾਂ, ਸਤਸੰਗ ਕਰਦੇ ਹਾਂ। ਪਰ ਕਈ ਵਾਰ ਕੀ ਹੁੰਦਾ ਹੈ, ਜਦੋਂ ਆਪਾਂ ਨਾਮ ਸਿਮਰਨ ਕਰਕੇ ਉੱਠਦੇ ਹਾਂ ਤੇ ਨਾਮ ਸਿਮਰਨ ਕਰਨ ਉਪਰੰਤ ਅਰਦਾਸ ਦੀ ਸਮਾਪਤੀ ਤੋਂ ਬਾਅਦ ਸਾਡੇ ਕੁਝ ਮਿੱਤਰ ਹੁੰਦੇ ਨੇ ਜਿਨ੍ਹਾਂ ਦੇ ਨਾਲ ਅਸੀਂ ਗੱਲਾਂ ਬਾਤਾਂ ਕਰਨ ਲੱਗ ਪੈਂਦੇ ਹਾਂ ਤੇ ਉਹ ਗੱਲਾਂ ਬਾਤਾਂ ਦੇ ਵਿੱਚ ਕੋਈ ਸਾਡਾ ਸੱਜਣ ਇਸ ਤਰ੍ਹਾਂ ਦਾ ਹੁੰਦਾ ਹੈ, ਕੋਈ ਹਾਸੇ ਮਖੌਲ ਵਾਲੀ ਗੱਲ ਕਰ ਦਿੰਦਾ ਹੈ ਤੇ ਉੱਥੇ ਹਾਸਾ ਪੈ ਜਾਂਦਾ ਹੈ, ਹਾਸਾ ਠੱਠਾ ਅਸੀਂ ਕਰਨ ਲੱਗ ਪੈਂਦੇ ਹਾਂ। ਉਹ ਸਾਧੂ ਮਹਾਤਮਾ ਦੱਸ ਰਹੇ ਸਨ ਕਿ ਬਹੁਤ ਜ਼ਿਆਦਾ ਮਿਹਨਤ ਕਰਨ ਤੋਂ ਬਾਅਦ ਮਨ ਨੂੰ ਅਸੀਂ ਸਵੇਰੇ ਅੰਮ੍ਰਿਤ ਵੇਲੇ ਜੋੜਨ ਦਾ ਅਭਿਆਸ ਕੀਤਾ, ਮਨ ਜਿਹੜਾ ਹੈ ਉਹ ਅੰਦਰ ਅੰਦਰ ਵਾਲੇ ਪਾਸੇ ਗਿਆ, ਸਾਡੀ ਬਿਰਤੀ ਅੰਤਰਮੁਖੀ ਹੋਈ ਤੇ ਸਾਡਾ ਮਨ ਗੰਭੀਰ ਹੋਇਆ, ਡੂੰਘਾਈ ਵਾਲੇ ਪਾਸੇ ਗਿਆ। ਪਰ ਜਦੋਂ ਅਸੀਂ ਨਾਮ ਸਿਮਰਨ ਕਰਨ ਉਪਰੰਤ ਅਰਦਾਸ ਦੀ ਸਮਾਪਤੀ ਤੋਂ ਬਾਅਦ ਆਪਣੇ ਮਿੱਤਰਾਂ ਦੇ ਨਾਲ, ਸੱਜਣਾਂ ਦੇ ਨਾਲ ਅਸੀਂ ਹਾਸਾ ਮਖੌਲ, ਹਾਸਾ ਠੱਠਾ ਕਰਨ ਲੱਗ ਪੈਂਦੇ ਹਾਂ ਤੇ ਉਸ ਵੇਲੇ ਉਹ ਸਾਡੀ ਸਾਰੀ ਗੰਭੀਰਤਾ, ਸਾਡਾ ਸਾਰਾ ਕੀਤਾ ਹੋਇਆ ਨਾਮ ਸਿਮਰਨ ਜਿਹੜਾ ਉਹ ਅਸੀਂ ਨਾਮ ਸਿਮਰਨ ਤੇ ਇਸ ਕਰਕੇ ਕੀਤਾ ਨਾ ਕਿ ਮਨ ਜਿਹੜਾ ਥੋੜ੍ਹਾ ਜਿਹਾ ਸਾਡੇ ਵੱਸ ਵਿੱਚ ਹੋਵੇ, ਮਨ ਗੰਭੀਰਤਾ ਵਾਲੇ ਪਾਸੇ ਜਾਵੇ, ਮਨ ਡੂੰਘਾਈ ਵਾਲੇ ਪਾਸੇ ਜਾਵੇ, ਮਨ ਅੰਦਰ ਵਾਲੇ ਪਾਸੇ ਆਵੇ। ਪਰ ਜਦੋਂ ਅਸੀਂ ਹਾਸਾ ਠੱਠਾ ਕਰਦੇ ਹਾਂ, ਮਜ਼ਾਕ ਕਰਦੇ ਹਾਂ, ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਅਸੀਂ ਹੱਸਣ ਲੱਗ ਪੈਂਦੇ ਹਾਂ ਤੇ ਸਾਡੀ ਬਿਰਤੀ ਜਿਹੜੀ ਹੈ ਉਹ ਉਖੜ ਜਾਂਦੀ ਹੈ।
ਸਵੇਰੇ ਕੋਈ ਦੋ ਵਜੇ ਉੱਠ ਕੇ, ਕੋਈ ਤਿੰਨ ਵਜੇ ਉੱਠ ਕੇ, ਕੋਈ ਸਾਢੇ ਤਿੰਨ ਵਜੇ ਉੱਠ ਕੇ ਕਿੰਨੀ ਅਸੀਂ ਮਿਹਨਤ ਕੀਤੀ, ਦੋ ਘੰਟੇ, ਡੇਢ ਘੰਟਾ ਜਾਂ ਕੋਈ ਤਿੰਨ ਘੰਟੇ, ਕੋਈ ਚਾਰ ਘੰਟੇ ਵੀ ਬੈਠਿਆ, ਮਨ ਨੂੰ ਜੋੜਿਆ, ਠੀਕ ਹੈ, ਉਹ ਸਾਰੀ ਮਿਹਨਤ ਜਿਹੜੀ ਹੈ ਉਹ ਬੇਕਾਰ ਚਲੀ ਜਾਂਦੀ ਹੈ ਜਦੋਂ ਅਸੀਂ ਇਸ ਤਰ੍ਹਾਂ ਨਾਮ ਸਿਮਰਨ ਕਰਨ ਤੋਂ ਬਾਅਦ ਅਸੀਂ ਹੱਸਣ ਲੱਗ ਜਾਂਦੇ ਹਾਂ। ਦੁਨਿਆਵੀ ਗੱਲਾਂ ਕਰਕੇ ਅਸੀਂ ਫਿਰ ਮਨ ਨੂੰ ਖਿੰਡਾਅ ਵਾਲੇ ਪਾਸੇ ਲੈ ਜਾਂਦੇ ਹਾਂ, ਬਿਰਤੀ ਜਿਹੜੀ ਹੈ ਉਹ ਖਿੰਡਾਅ ਵਾਲੇ ਪਾਸੇ ਚਲੀ ਜਾਂਦੀ ਹੈ। ਸੋ ਜਪ japparyog ਕਰਦਿਆਂ ਹੋਇਆਂ, ਨਾਮ ਸਿਮਰਨ ਕਰਨ ਲੱਗਿਆਂ ਇਹ ਬਹੁਤ ਧਿਆਨ ਰੱਖਣਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਬਹੁਤ ਘੱਟ ਗੱਲਾਂ ਕੀਤੀਆਂ ਜਾਣ। ਜਿੱਥੇ ਲੋੜ ਹੋਵੇ ਉੱਥੇ ਹੀ ਬੋਲਿਆ ਜਾਵੇ, ਓਨਾ ਕੁ ਹੀ ਬੋਲਿਆ ਜਾਵੇ ਜਿੰਨੀ ਲੋੜ ਹੈ। ਜਿੱਥੇ ਗੁਰਬਾਣੀ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਵਿਸ਼ੇ ਵਿਕਾਰਾਂ ਤੋਂ ਬਚਣ ਵਾਸਤੇ ਆਖਿਆ, ਉੱਥੇ ਹੀ ਘੱਟ ਬੋਲਣ ਦਾ ਵੀ ਸਾਨੂੰ ਸੱਚੇ ਪਾਤਸ਼ਾਹ ਹੁਕਮ ਕੀਤਾ ਹੈ। ਗੁਰਬਾਣੀ ਵਿੱਚ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਲਿਖਦੇ ਨੇ, ਭਗਤਾ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾ ਕੇਰੀ ਬਿਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ। ਜਿਹੜੇ ਭਗਤ ਨੇ, ਜਿਹੜੇ ਅਭਿਆਸੀ ਨੇ, ਨਾਮ ਜਪਣ ਵਾਲੇ ਨੇ, ਉਹ ਬਹੁਤ ਘੱਟ ਬੋਲਦੇ ਨੇ, ਬਹੁਤ ਥੋੜ੍ਹਾ ਬੋਲਦੇ ਨੇ। ਜਦੋਂ ਲੋੜ ਹੋਵੇ ਉਦੋਂ ਹੀ ਬੋਲਦੇ ਨੇ, ਜਿੰਨੀ ਕੁ ਲੋੜ ਹੋਵੇ ਉਹ ਓਨਾ ਹੀ ਬੋਲਦੇ ਨੇ। ਇਸੇ ਤਰ੍ਹਾਂ ਭਾਈ ਗੁਰਦਾਸ ਜੀ ਵੀ ਹੋਰ ਘੱਟ ਬੋਲਣ ਬਾਰੇ ਦੱਸਦੇ ਨੇ। ਭਾਈ ਗੁਰਦਾਸ ਜੀ ਲਿਖਦੇ ਨੇ, ਪਿਛਲ ਰਾਤੀ ਜਾਗਣਾ ਨਾਮਦਾਨ ਇਸਨਾਨ ਦ੍ਰਿੜਾਏ, ਮਿੱਠਾ ਬੋਲਣ ਨਿਵ ਚੱਲਣ ਹੱਥੋਂ ਦੇ ਕੇ ਭਲਾ ਮਨਾਏ। ਫਿਰ ਭਾਈ ਗੁਰਦਾਸ ਜੀ ਅਗਲੀਆਂ ਪੰਕਤੀਆਂ ਵਿੱਚ ਲਿਖਦੇ ਨੇ, ਥੋੜਾ ਸਵਣਾ ਖਾਵਣਾ ਥੋੜਾ ਬੋਲਣ ਗੁਰਮਤਿ ਪਾਏ। ਭਗਤੀ ਕਰਨ ਵਾਲੇ ਭਗਤਾਂ ਦੀ ਕੀ ਨਿਸ਼ਾਨੀ ਹੈ? ਉਹ ਥੋੜਾ ਖਾਂਦੇ ਨੇ, ਥੋੜਾ ਸਵਣਾ ਖਾਵਣਾ, ਥੋੜਾ ਸੌਂਦੇ ਨੇ, ਥੋੜਾ ਖਾਂਦੇ ਨੇ ਤੇ ਥੋੜਾ ਹੀ ਬੋਲਦੇ ਨੇ। ਸੋ ਇਹਨਾਂ ਦਿਨਾਂ ਦੇ ਵਿੱਚ ਬਹੁਤ ਘੱਟ ਬੋਲਿਆ ਜਾਵੇ, ਜਿੰਨਾ ਘੱਟ ਬੋਲੋਗੇ ਓਨਾ ਹੀ ਤੁਹਾਡਾ ਫਾਇਦਾ ਹੈ। ਮਹਾਤਮਾ ਦੱਸਦੇ ਨੇ ਸਭ ਤੋਂ ਜ਼ਿਆਦਾ ਪਾਪ ਜਿਹੜੇ ਨੇ ਉਹ ਬੋਲਣ ਕਰਕੇ ਹੁੰਦੇ ਨੇ। ਸੋ ਜਿੰਨੀ ਕੁ ਲੋੜ ਹੋਵੇ ਓਨਾ ਬੋਲਿਆ ਜਾਵੇ, ਓਨੇ ਬਚਨ ਕੀਤੇ ਜਾਣ, ਤਾਂ ਕਿ ਸਾਡਾ ਮਨ ਜਿਹੜਾ ਹੈ ਉਹ ਖਿੰਡਾਅ ਵਾਲੇ ਪਾਸੇ ਸਾਡੀ ਬਿਰਤੀ ਨਾ ਜਾਵੇ, ਸਾਡਾ ਮਨ ਖਿੰਡਾਅ ਵਾਲੇ ਪਾਸੇ ਨਾ ਜਾਵੇ, ਸਾਡਾ ਮਨ ਸਾਡੇ ਵੱਸ ਦੇ ਵਿੱਚ ਰਵੇ। ਸੋ ਇਸ ਕਰਕੇ ਇਸ ਗੱਲ ਦਾ ਧਿਆਨ ਰੱਖਿਆ ਜਾਵੇ। ਤੁਸੀਂ ਇਸ ਗੱਲ ਦੀ ਪ੍ਰੈਕਟਿਸ ਅਭਿਆਸ ਕਰਕੇ ਵੇਖੋ, ਵੱਧ ਤੋਂ ਵੱਧ ਚੁੱਪ ਰਹਿਣ ਦੀ ਕੋਸ਼ਿਸ਼ ਕਰੋ। ਜਦੋਂ ਤੁਸੀਂ ਚੁੱਪ ਰਹਿਣ ਦੀ ਕੋਸ਼ਿਸ਼ ਕਰੋਗੇ, ਘੱਟ ਬੋਲੋਗੇ, ਤੇ ਨਾਮ ਸਿਮਰਨ ਦੇ ਵਿੱਚ ਜਦੋਂ ਤੁਸੀਂ ਨਾਮ ਸਿਮਰਨ ਕਰੋਗੇ, ਨਾਮ ਸਿਮਰਨ ਕਰਨ ਲੱਗਿਆਂ ਵੀ ਤੁਹਾਨੂੰ ਹੋਰ ਵਧੇਰੇ ਸਵਾਦ ਆਵੇਗਾ। ਤੁਹਾਡਾ ਮਨ ਜਿਹੜਾ ਹੈ ਹੋਰ ਜ਼ਿਆਦਾ ਵੱਸ ਦੇ ਵਿੱਚ ਹੋਵੇਗਾ, ਮਨ ਨਾਮ ਸਿਮਰਨ ਦੇ ਵਿੱਚ ਹੋਰ ਜ਼ਿਆਦਾ ਲੱਗੇਗਾ। ਸੋ ਇਸ ਕਰਕੇ ਇਸ ਗੱਲ ਦਾ ਧਿਆਨ ਆਪਾਂ ਸਾਰੇ ਰੱਖੀਏ, ਜਦੋਂ ਵੀ ਨਾਮ ਸਿਮਰਨ ਦੀ ਸਮਾਪਤੀ ਹੋਣੀ ਹੈ, ਅਰਦਾਸ ਹੋਣੀ ਹੈ, ਭਜਨ ਕਰਦਿਆਂ ਕਰਦਿਆਂ ਹੀ ਆਪਣੇ ਘਰ ਆਪਾਂ ਚਲੇ ਜਾਈਏ ਤੇ ਉਹ ਬਿਰਤੀ, ਉਹ ਸਵਾਦ ਜਿਹੜਾ ਉਹ ਸਾਡਾ ਬਣਿਆ ਰਵੇ। ਤੇ ਇਸ ਤਰ੍ਹਾਂ ਆਪਾਂ ਹਾਸਾ ਠੱਠਾ ਕਰਕੇ, ਮਖੌਲ ਕਰਕੇ ਉਹ ਜਿਹੜੀ ਬਿਰਤੀ ਸਤਿਗੁਰੂ ਜੀ ਦੇ ਚਰਨਾਂ ਦੇ ਨਾਲ ਜੁੜੀ ਹੈ, ਜਿਹੜੀ ਨਾਮ ਦੇ ਨਾਲ ਜੁੜੀ ਹੈ, ਉਹ ਸਾਡੀ ਬਿਰਤੀ ਖਰਾਬ ਨਾ ਹੋਵੇ। ਨਾਮ ਦਾ ਵੱਧ ਤੋਂ ਵੱਧ ਆਪਾਂ ਲਾਹਾ ਲਈਏ। ਇਸ ਵੀਡੀਓ ਨੂੰ ਅਗਰ ਚੰਗੀ ਲੱਗੇ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ, ਸਤਿ ਸ੍ਰੀ ਅਕਾਲ।